ਸਾਰੇ ਹਸਪਤਾਲਾਂ ਦਾ ਦੌਰਾ ਕਰ ਰਿਹਾ ਜੀ ਪੰਜਾਬ ਦੇ ਸਾਰੇ ਹਸਪਤਾਲਾਂ ਜਾ ਰਿਹਾ ਮੈਂ ਉਹਦੇ ਚ ਮੈਂ ਜਿਹੜਾ ਪਹਿਲੇ ਸਭ ਤੋਂ ਪਹਿਲਾ ਕੰਮ ਹੈ ਕਿ ਅਸੀਂ ਜਿਹੜੀਆਂ ਮੈਡੀਸਨ ਸਾਰੀਆਂ ਉਹਨਾਂ ਨੂੰ ਦੇ ਰਹੇ ਹਾਂ ਸਰਕਾਰੀ ਤੌਰ ਤੇ ਔਰ ਪੈਸੇ ਵੀ ਦੇ ਰਹੇ ਹਾਂ ਨਾਲ ਸਿਵਲ ਸਰਜਨ ਨੂੰ ਐਸਐਮਓ ਨੂੰ ਵੀ ਜਿਹੜੀ ਦਵਾਈ ਨਹੀਂ ਆ ਉਹ ਡਾਕਟਰਾਂ ਨੇ ਖਰੀਦ ਕੇ ਦੇਣੀ ਹੈ ਪੇਸ਼ੈਂਟ ਨੂੰ ਖਰੀਦਣੀ ਕੋਈ ਚਾਹ ਤੇ ਦੂਜਾ ਕੰਮ ਹੈ ਵੀ ਜਿਹੜੇ ਹਸਪਤਾਲਾਂ ਦੇ ਵਿੱਚ ਕੋਈ ਟਾਇਲਟਸ ਹੈ ਵਾਸ਼ਰੂਮ ਹੈ ਲਿਫਟ ਨਹੀਂ ਚੱਲਦੀ ਮਾਈਨਰ ਰਿਪੇਅਰ ਹੈ ਉਹ ਸਾਰੀਆਂ ਸਾਨੂੰ ਦੱਸਣ ਉਹ ਸਾਰੀਆਂ ਕਰਾ ਕੇ ਦੇਾਂਗੇ ਜੇ ਇਸ ਸਾਲ ਦੇ ਵਿੱਚ ਵਿੱਚ ਸਾਰੀਆਂ ਇਸ ਤੋਂ ਸਵਾਇ ਇੱਥੇ ਮੈਡੀਕਲ ਕਾਲਜ ਵੀ ਬਣਨਾ ਉਹ ਜਿਹੜਾ ਲੈਂਡ ਦਾ ਚੱਲਦਾ ਪਿਆ ਥੋੜੇ ਇੱਥੇ ਕੋਸ਼ਿਸ਼ ਕਰ ਰਹੇ ਕਿ ਇਹਦੇ ਵਿੱਚ ਇੱਕ 2 300 ਵਰਡ ਦਾ ਜਿਹੜਾ ਹੈਗਾ ਵੱਡਾ ਬਲੌਕ ਬਣਾਤਾ ਜਾਵੇ ਜਿਵੇਂ ਧੋਰੀ ਚ ਬਣਦਾ ਪਿਆ ਨਾ ਇੱਕ ਵੱਡਾ ਮਲਟੀ ਸਟੋਰੀ ਜਿਹੜਾ ਤਿੰਨ ਚਾਰ ਚਾਰ ਪੰਜ ਸਟੋਰੀ ਦਾ ਹੋਵੇ ਜਿਹੜਾ ਉਹਦੇ ਚ ਬਣਾਤਾ ਜਾਵੇ ਨਾਲੇ ਕਹਿੰਦੇ ਹਸਪੀਟਲ ਜਿਹੜਾ ਹੈਗਾ ਜੀ ਉਹ ਨਸਟੋਨਾ ਸਾਹਿਬ ਬਣ ਰਿਹਾ ਜੀ ਤੇ ਜਿਹੜਾ ਕਾਲਜ ਹੈ ਜੀ ਉਹ ਖੇੜੀ ਸਾਹਿਬ ਬਣ ਰਿਹਾ ਨਹੀਂ ਕਾਲਜ ਉੱਥੇ ਬਣੇਗਾ ਜੇ ਫਿਲਹਾਲ ਤਾਂ ਇਹ ਹੈ ਜੀ ਬੜਾ ਕੋਸ਼ਿਸ਼ ਕਰਾਂਗੇ ਜਿਹੜਾ ਪਹਿਲਾ ਹਸਪਤਾਲ ਇੱਥੇ ਬਣਿਆ ਜ 200 ਤਾਂ ਹੈ ਹੀ 220 ਤੇ 50 ਸੀਟਾ ਵਾਲਾ ਮੈਡੀਕਲ ਕਾਲਜ ਖੁੱਲ ਜਾਂਦਾ ਸੋ ਇਮੀਡੀਏਟਲੀ ਤਾਂ ਅਸੀਂ ਇੱਕ ਬਲੌਕ ਸਾਡਾ ਬਣ ਗਿਆ 250 ਦਾ ਹੋਰ ਤੇ ਸਾਡਾ ਪੂਰਾ ਹੋ ਗਿਆ ਇੱਥੇ ਵਾਲਾ ਸਰ ਕਾਇਆ ਕਲਪ ਯੋਜਨਾ ਦੇ ਵਿੱਚ ਸਰ ਜिले ਦਾ ਕੋਈ ਵੀ ਹਸਪੀਟਲ ਕੁਆਲੀਫਾਈ ਨਹੀਂ ਕਰ ਸਕਿਆ ਜੀ ਇਹ ਦੇਖਦੇ ਆ ਜੀ ਦੇਖੋ ਕਿਉਂ ਨਹੀਂ ਤੁਹਾਡੇ ਬਹੁਤ ਸਾਰੇ ਹਸਪਤਾਲਾਂ ਨੂੰ ਸਾਡੇ ਅਵਾਰਡ ਮਿਲੇ ਆ ਪੰਜਾਬ ਤੋਂ ਬਹੁਤ ਬਹੁਤ ਹਸਪਤਾਲਾਂ ਨੇ ਵਾਲਾ ਬਹੁਤ ਅੱਛੀ ਕਾਰਗੁਜ਼ਾਰੀ ਕਰ ਰਹੇ ਆ ਇਹ ਸੀਐਮ ਸਾਹਿਬ ਦਾ ਆਪਣਾ ਹੋਮ ਡਿਸਟ੍ਰਿਕਟ ਇੱਥੇ ਤਾਂ ਹੋਣਾ ਚਾਹੀਦਾ ਜਿਆਦਾ ਹੋਪਫੁਲੀ ਅਗਲੀ ਵਾਰੀ ਤੁਹਾਡਾ ਧੋਰੀ ਤੁਹਾਡੇ ਤਿੰਨ ਹਸਤਾ ਨਵੇਂ ਬਣ ਰਿਹਾ ਧੋਰੀ ਤੇ ਆਪਣਾ ਚਿਮਾ ਚ ਬਣ ਰਿਹਾ ਹੈਗਾ ਔਰ ਦੜਵਾਜ ਕੋਰੀਆਂ ਚ ਬਣ ਰਿਹਾ ਕੋਰੀਆਂ ਚ ਬਣ ਰਿਹਾ ਜੇ ਡਰਾਮਾ ਦੀ ਗੱਲ ਕਰੀ ਤਾਂ ਹਲੇ ਤੱਕ ਡਰਾਮਾ ਅਸੀਂ ਵੇਖਿਆ ਵੀ ਅਸੀਂ ਦੇਖ ਸਕਦੇ ਹਾਂ 9790 ਜਿਹਾ ਹੋਇਆ ਜੀ ਕੋਈ ਘਟਨਾ ਨਹੀਂ ਕੀਤਾ ਹੈਗਾ ਡਰਾਮਾ ਵਾਰਦਾ ਪਰ ਹਲੇ ਤੱਕ ਕਿਉਂਕਿ ਪੰਜਾਬ ਦਾ ਸੈਂਟਰ ਪੁਆਇੰਟ ਹੈ ਜੀ ਠੀਕ ਹੈ ਜੀ ਬਿਲਕੁਲ ਠੀਕ ਹੈ ਤੁਹਾਡੇ ਦੇਖੋ ਬਾਕੀ ਤਾਂ ਹੁਣ ਤੁਹਾਡੇ ਕੋਲ ਬਿਲਡਿੰਗ ਤਾਂ ਹੈਗੀ ਅੰਦਰ ਬਿਲਡਿੰਗ ਦੀ ਕੋਈ ਲੰਬਾਈ ਚੌੜਾਈ ਗੱਲ ਨਹੀਂ ਆ ਹੁਣ ਜਿਹੜੇ ਸਪੈਸ਼ਲਿਸਟ ਹੈ ਅਸੀਂ ਇਸ ਵਾਰੀ ਜਿਹੜੇ ਮੈਡੀਕਲ ਕਾਲਜ ਤੋਂ ਸਿੱਧੇ ਭਰਤੀ ਕਰ ਰਹੇ ਹਾਂ ਉਹਨਾਂ ਨੂੰ ਇਹ ਪਹਿਲੀ ਵਾਰੀ ਹੋ ਰਿਹਾ ਕੈਬਨਟ ਨੇ ਮਨਜ਼ੂਰੀ ਦਿੱਤੀ ਹੈ ਜਿਹੜੀ ਪਿਛਲੀ ਕੈਬਨਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ 250 ਦੇ ਕਰੀਬ ਜਿਹੜੇ ਹੈਗੇ ਸਪੈਸ਼ਲ ਸਿੱਧੇ ਸਾਰੇ ਭਰਤੀ ਕਰ ਰਹੇ ਹਾਂ ਜੀ ਸਪੈਸ਼ਲਿਸਟ ਭੇਜਾਂਗੇ ਟਰਮਾ ਤਾਂ ਉਹਨਾਂ ਨੇ ਕਰਨਾ ਜੀ ਉਹਨਾਂ ਨੇ ਟਰਮਾ ਚੱਲ ਰਿਹਾ ਇੱਥੇ ਇਹ ਨਹੀਂ ਵੀ ਟਰਮਾ ਨਹੀਂ ਕਰਦੇ ਟਰਮਾ ਕਰ ਮੇਰਾ ਅੱਜ ਬੱਸ ਇਹਨਾਂ ਨੂੰ ਪਤਾ ਨਹੀਂ ਸੀਗਾ ਮੇਰਾ ਥੋੜੀ ਦੇਰ ਪਹਿਲੇ ਮੋਟੋਗਾ ਸਰ ਤੁਸੀਂ ਦੇਖੋ ਤਾਰੀ ਤਾਰੀ ਲਿਖੇ ਸਰ 2 ਵਜੇ ਤਾਂ ਅਸੀਂ ਖੜੇ ਹਾਂ 2 ਵਜੇ ਦਾ ਅਸੀਂ ਖੜੇ ਹਾਂ ਜੀ 2 ਵਜੇ ਤੁਸੀਂ ਖੜੇ ਹੋਵੋਗੇ ਫਿਰ ਤੁਰੀ ਆ ਕੇ ਉੱਥੋਂ ਪਤਾ ਲੱਗ ਜਾਂਦਾ ਇਹਨਾਂ ਨੂੰ ਮਨ ਸਰ ਪ੍ਰਾਈਵੇਟ ਬਿਜ਼ਨਸ ਸਰ ਉਹ ਕੇਂਦਰਾ ਬਾਰੇ ਕੀ ਕਹਿਣਾ ਚਾਹੋਗੇ ਜਿਹੜੀ ਗੱਲਾਂ ਸਾਹਮਣੇ ਆਈਆਂ ਜਿਹੜੀ ਗੋਲੀਆਂ ਨੇ ਉਹ ਕਲੈਕਟ ਵਿਕਰੀਆਂ ਤੁਸੀਂ ਮੈਨੂੰ ਇੱਕ ਇੱਕ ਗੱਲ ਦੱਸੋ ਤੁਸੀਂ ਸਾਰੇ ਪੱਤਰਕਾਰ ਹੋ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਗੋਲੀਆਂ ਫ੍ਰੀ ਦੇ ਰਹੇ ਹਾਂ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਬਲੈਕ ਵਿੱਚ ਕਿਉਂ ਲੈਂਦੇ ਹੋ ਤੁਸੀਂ ਮੰਨ ਲਓ ਸਾਡੇ ਸਰ ਨਸ਼ਾ ਵੀ ਸਿਖਾਵਾਂਗੇ ਕੋਈ ਨਾ ਕੋਈ ਕੰਮ ਵੀ ਸਿਖਾਵਾਂਗੇ ਤੇ ਕੋਈ ਨਾ ਕੋਈ ਕੰਮ ਤੁਹਾਡਾ ਸ਼ੁਰੂ ਵੀ ਕਰਾਵਾਂਗੇ ਹੈਂਡ ਹੋਲਡਿੰਗ ਕਰਾਂਗੇ ਤੁਹਾਡੀ ਅਸੀਂ ਪਰਸੋਂ ਨੂੰ ਮੈਂ ਜਿਹੜੀ ਹੈਗੀ ਆ ਬੁੱਧਵਾਰ ਨੂੰ ਇੱਕ ਉਹਦੇ ਸਾਰੇ ਪੀਜੀਆਈ ਤੋਂ ਐਮਜ਼ ਤੋਂ ਐ ਐਕਸਪਰਟ ਬੁਲਾਇਆ ਆਪਣੇ ਜਿਹੜੇ ਐਡਵੋਕੇਟ ਜਨਰਲ ਡੀਜੀਪੀ ਸਾਹਿਬ ਹੈ ਉਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਸਾਰੇ ਵਿਭਾਗਾਂ ਦੀ ਕਮਬਾਈਨਡ ਮੀਟਿੰਗ ਕਰ ਰਿਹਾ ਮੈਂ ਸਮਾਜ ਭਲਾਈ ਵਾਲਿਆਂ ਨੂੰ ਸਾਰਿਆਂ ਨੂੰ ਤੇ ਅਸੀਂ ਇੱਕ ਕੰਪਰੀਹੈਂਸਿਵ ਪਾਲਿਸੀ ਲੈ ਕੇ ਆ ਰਹੇ ਹਾਂ ਕਿ ਜਿਹੜਾ ਵੀ ਬੰਦਾ ਨਸ਼ਾ ਕਰਦਾ ਉਹ ਨਸ਼ਾ ਛੱਡਣਾ ਚਾਹੁੰਦਾ ਜਿਹੜਾ ਕਰਦਾ ਹੈ ਅਸੀਂ ਗੋਲੀਆਂ ਦੇਣ ਨੂੰ ਤਿਆਰ ਆ ਵੀ ਆਪਣਾ ਨਸ਼ਾ ਕਰੋ ਲੇਕਿਨ ਕ੍ਰਾਈਮ ਨਹੀਂ ਕਰਨਾ ਆਪਣਾ ਕੰਮ ਕਰੋ ਹੌਲੀ-ਹੌਲੀ ਕੋਸ਼ਿਸ਼ ਕਰੋ ਕਿ ਨਸ਼ਾ ਛੱਡ ਦਿਓ ਘੱਟੋ-ਘੱਟ ਜਿਹੜੇ ਬੰਦੇ 40-45 ਸਾਲ ਤੋਂ ਨੀਚੇ ਜਿਹੜੇ ਜੰਗ ਹੈ ਉਹਨਾਂ ਨੂੰ ਮੇਰੀ ਸਲਾਹ ਹੈ ਵੀ ਨ ਸਤਿ ਸ਼੍ਰੀ ਅਕਾਲ ਪਤਨ ਇਕਰ ਮਿਚਾਰਿਆ ਜਾ ਨੇ ਬਿਲਕੁਲ ਸਹੀ ਇੱਕ ਵਾਰ ਨਹੀਂ ਬਾਰ ਬਾਰ ਵਿਚਾਰਾਂਗੇ ਉਹਨਾਂ ਨੂੰ ਜਿਹੜੇ ਪ੍ਰਾਈਵੇਟ ਸਾਡਾ ਕੰਮ ਲੋਕਾਂ ਨੂੰ ਨਸ਼ੇ ਤੇ ਜਿਹੜਾ ਹੈਗਾ ਉਹ ਹਟਾਣਾ ਹੈ ਪ੍ਰਾਈਵੇਟ ਵਾਲਾ ਜਿਹੜਾ ਹੈਗਾ ਉਹਦਾ ਨੇਚਰ ਹੀ ਕੁਦਰਤੀ ਤੌਰ ਤੇ ਜਿਉਂਨੇ ਨਸ਼ਾ ਸ਼ਡਾਉ ਕੇਂਦਰ ਆਤੋਂ ਤੇ ਸੋਚੂਗਾ ਮੇਰਾ ਨਸ਼ਾ ਸ਼ਡਾਉ ਕੇਂਦਰ ਵੀ ਚੱਲਦਾ ਰਹੇ ਨਾ ਜੀ ਤੇ ਇਹ ਇਹ ਕੰਮ ਸਰਕਾਰ ਕਰੇਗੀ ਅੱਗੇ ਲੀਡ ਲੈ ਕੇ ਕਰੇਗੀ ਔਰ ਉਹਨਾਂ ਨੂੰ ਵੀ ਅਸੀਂ ਉਹਨਾਂ ਤੇ ਵੀ ਅਸੀਂ ਜਿਹੜਾ ਹੈਗਾ ਨਾ ਜੀ ਬਹੁਤ ਸਾਰੇ ਨੋਰਮਸ ਆ ਵਿਕਤਾ ਸੈਕਟਰੀਸ ਜੂਰ ਹੋਣਾ ਚਾਹੀਦਾ ਸਟਾਫ ਪੂਰਾ ਹੋਣਾ ਚਾਹੀਦਾ ਔਰ ਉਹਨਾਂ ਨੇ ਵੀ ਕਾਉਂਸਲਿੰਗ ਕਰਨੀ ਹੈ ਉਹਨਾਂ ਦੇ ਜਿਹੜੇ ਬੈੱਡ ਆ ਉਹਨਾਂ ਦੇ ਛੜਾਉ ਕਹਿੰਦੇ ਖੋਲਿਆ ਹੋਇਆ ਤੇ ਉਹਨੇ 5 ਸਾਲ ਨਸ਼ਾ ਛਡਾਇਆ ਨਹੀਂ ਕਿਸੇ ਨੂੰ ਵੀ ਉਹਨਾਂ ਦੀ ਵੀ ਅਕਾਉਂਟੇਬਿਲਟੀ ਫਿਕਸ ਕਰ ਰਹੇ ਆ ਇਹ ਪਰਸਨ ਨੂੰ ਅਸੀਂ ਨਵੀਂ ਮੈਂਟਲ ਹੈਲਥ ਪਾਲਿਸੀ ਉਹਦੇ ਵਿੱਚ ਜਿਹੜੇ ਤੁਹਾਡੇ ਬੱਚੇ ਬਾਹਰੋਂ ਆ ਰਹੇ ਆ ਕਿਸਾਨ ਖੁਦਕਿਸ਼ੀ ਕਰ ਰਹੇ ਆ ਬੱਚੇ ਸਟੂਡੈਂਟ ਸੁਸਾਈਡ ਕਰ ਰਹੇ ਆ ਉਹਨਾਂ ਬਾਰੇ ਵੀ ਸੋਚ ਰਹੇ ਆ ਜੀ ਤੇ ਨੀ ਵੀ ਦੌਰਾ ਕਰਿਆ ਸਰ ਸੰਗੂਰ ਦੇ ਦੌਰਾਂ ਕਰੇ ਕੁਝ ਖਾਮੀਆਂ ਕੋਈ ਮਿਲੀਆਂ ਜਿਹੜੀਆਂ ਹੈਗੀਆਂ ਜੀ ਹੈਗੀਆਂ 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 ਮੰਨ ਲਓ ਕੁਝ ਦਵਾਈਆਂ ਆਜੋ ਵੀ ਬਾਹਰੋਂ ਲਿਖ ਦਿੰਦੇ ਆ ਧੂਰੀ ਦੇ ਵਿੱਚ ਸੀਗਾ ਕਿ ਉਹਨਾਂ ਨੇ ਦਵਾਈਆਂ ਪੀ ਦੋ ਇਥੋਂ ਮਿਲ ਗਈਆਂ ਦੋ ਬਾਹਰੋਂ ਲੈ ਲਈਓ ਨਾਬੇ ਚ ਵੀ ਸੀਗਾ ਅਸੀਂ ਜਦੋਂ ਤੁਹਾਡੀਆਂ ਦਵਾਈਆਂ ਤੁਹਾਨੂੰ ਦੇ ਦਿੱਤੀਆਂ ਨਾਲ ਪੈਸੇ ਦੇ ਦਿੱਤੇ ਫਿਰ 100% ਕਿਉਂ ਨਾ ਹੋਵੇ 100% ਕਰਾਣੀ ਹੈ ਇੱਕ ਵਾਰੀ ਇੱਕ ਵਾਰੀ ਪਹਿਲਾ ਦੌਰਾ ਕਰਾਂਗਾ ਜੀ ਉਸ ਤੋਂ ਬਾਅਦ ਫਿਰ ਰਮਾਨੇ ਹੋਣਗੇ ਐਕਸ਼ਨ ਹੋ ਸਰਕਾਰੀ ਡਾਕਟਰ ਪ੍ਰਾਈਵੇਟ ਹਾਂਜੀ ਪ੍ਰਾਈਵੇਟ ਵੀ ਦੇ ਉਹ ਉਹ ਦੇਖੋ ਤੁਸੀਂ ਮਾਨੂੰ ਨਾ ਐਕਸੈਡੇਬਲ ਇਨਫੋਰਮੇਸ਼ਨ ਦਿਓ ਅਸੀਂ ਜਿਹੜੇ ਪ੍ਰਾਈਵੇਟ ਕਲੀਨਿਕ ਆਪਰੇਟ ਕਰਦੇ ਸੀ ਸਸਪੈਂਡ ਵੀ ਕੀਤੇ ਆ ਬਦਲੀਆਂ ਵੀ ਕੀਤੇ ਆ ਬਹੁਤ ਸਾਰੇ ਲੋਕਾਂ ਦੇ ਡਾਕਟਰਾਂ ਤੇ ਐਕਸ਼ਨ ਕੀਤਾ ਸੀ ਬਾਬਾ ਤੇ ਮੈਂ ਸਾਰਿਆਂ ਨੂੰ ਤੁਹਾਡੇ ਥਰੂ ਵੀ মিডিਆ ਦੇ ਥਰੂ ਵੀ ਕਹਿਣਾ ਵੀ ਤੁਸੀਂ ਜਿਹੜੇ ਸਰਕਾਰੀ ਡਾਕਟਰ ਹੈ ਸਰਕਾਰੀ ਆਪਣੇ ਇਮਾਨਦਾਰੀ ਨਾਲ ਡਿਊਟੀ ਕਰੋ ਆਪਣੇ ਮਰੀਜ਼ਾਂ ਤੇ ਦੇਖੋ ਤੁਹਾਨੂੰ ਸਾਰਾ ਦਵਾਈਆਂ ਦੇ ਰਹੇ ਆ ਟੈਸਟਾਂ ਦੀ ਫੈਸਿਲਿਟੀ ਦੇ ਰਹੇ ਆ ਵਧੀਆ ਕਰੋ ਔਰ ਤੁਹਾਨੂੰ ਅੱਗੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਅਸੀਂ ਹੁਣ ਜਿਹੜੇ ਬੱਚੇ ਐ MBBS ਕਰਨਗੇ ਉਹਨਾਂ ਨੂੰ ਅਸੀਂ ਇੱਕ ਦੋ ਸਾਲ ਸਾਡੇ ਕੋਲ ਲਾਣਗੇ ਪੀਜੀ ਕਰਨ ਭੇਜ ਦਾਂਗੇ ਪੀਜੀ ਕਰਕੇ ਆਣਗੇ ਇੱਕ ਦੋ ਸਾਲ ਲਾਣਗੇ ਉਹਨਾਂ ਨੂੰ ਮੈਡੀਕਲ ਕਾਲਜ ਭੇਜ ਦਾਂਗੇ ਤੁਸੀਂ ਵਿਦਨ 5-6 ਸਾਲ ਚ ਮੈਡੀਕਲ ਟੀਚਰ ਬਣ ਜਾਓਗੇ ਤੁਹਾਨੂੰ ਫਾਸਟੈਸਟ ਦੀ ਗ੍ਰੋਥ ਹੈ ਹੋਏਗੀ ਪ੍ਰੋਮੋਸ਼ਨ ਦਿਆਂਗੇ ਜਿਹੜੇ ਇੱਕ ਹੋਰ ਕਰਦੇ ਆ ਜੀ ਜਿਹੜੇ ਡਾਕਟਰ ਅੱਛਾ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਜਿਵੇਂ ਉਹਨਾਂ ਨੇ ਯੂਸ ਦੇ ਉੱਤੇ ਪੇਸ਼ੈਂਟ ਆ ਆਪਰੇਸ਼ਨ ਕੀਤੇ ਆ ਵਧੀਆ ਕੀਤੇ ਆ ਬਹੁਤ ਸਾਰਿਆਂ ਦਾ ਮੈਂ ਕੀਤਾ ਵੀ ਉਹਨਾਂ ਨੂੰ ਅਸੀਂ ਇਨਾਮ ਵੀ ਦੇਵਾਂਗੇ ਉਹਨਾਂ ਨੂੰ ਉਹਨਾਂ ਨੂੰ ਉਹਦੇ ਵਿੱਚੋਂ ਸ਼ੇਅਰ ਵੀ ਦੇਵਾਂਗੇ ਸਟਾਫ ਨਰਸਸ ਨੂੰ ਵੀ ਜਿਹਨੇ ਪੈਰਾਮੈਡੀਕਸ ਜਿਹੜੇ ਜਿਹੜੇ ਆਸਤੋਂ ਚੰਗਾ ਕੰਮ ਕਰੇਗਾ ਉਹ ਉਹਨਾਂ ਨੂੰ ਸੇ ਨਾਮ ਵੀ ਜਿਹੜਾ ਹੈਗਾ ਉਹ ਇਨਸੈਂਟਿਵਾਇਜ਼ ਵੀ ਕਰਾਂਗੇ ਉਹ ਤੋਂ ਇਨਸੈਂਟ ਵੀ ਦੇਵਾਂਗੇ ਲੇਕਿਨ ਜਿਹੜਾ ਦਵੰਜਾ ਬਾਹਰੋਂ ਲਿਖੇਗਾ ਬਾਹਰ ਜਾ ਕੇ ਆਪਰੇਸ਼ਨ ਕਰੇਗਾ ਬਾਹਰ ਮਰੀਜ਼ ਨੂੰ ਆਕਰ ਕਰੇਗਾ ਵੀ ਸਰਕਾਰੀ ਹਸਪਤਾਲ ਨੂੰ ਕਿ ਬਾਹਰ ਚਲੋ ਉਹਨਾਂ ਨੂੰ ਸਜ਼ਾ ਵੀ ਦੇਵਾਂਗੇ ਉਹਨਾਂ ਨੂੰ ਸਸਪੈਂਡ ਵੀ ਕਰਾਂਗੇ ਬਰਦੀ ਵੀ ਕਰਾਂਗੇ ਦੋਨੋਂ ਕੰਮ ਕਰਾਂਗੇ